ਆ ਦੇਖੋ ਜੀ, ਆ ਧੱਕਾ ਕਰਦੇ ਸਾਰੇ ਜਾਣੇ। ਆ ਦੇਖ ਲਓ ਜਿੰਨੇ ਵੀ ਆ, ਆਹ ਸਰਪੰਚ ਗਾਲਾਂ ਕੱਢਦਾ, ਦੇਖੋ ਧੱਕਾ ਕਰਦੇ ਆ, ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ ਜੀ ਕੀ ਕੀਤਾ। ਆ ਦੇਖੋ ਜੀ, ਸਾਡੀ ਜਗ੍ਹਾ ਸਾਡਾ ਵਗਾ, ਦੇਖੋ, ਆ ਦੇਖੋ, ਦੇਖੋ ਜੀ ਧੱਕਾ ਕਰਦੇ ਨੇ, ਮਾਰਿਆ। ਆ ਦੇਖੋ ਜੀ, ਜਿੰਨੇ ਵੀ ਸਾਰੇ ਜਾਣੇ ਸਾਡੀ ਜਗ੍ਹਾ ਧੱਕਾ ਕਰਦੇ ਆ। ਆ ਦੇਖੋ ਜੀ, ਆ ਦੇਖੋ ਪਿੰਡ ਦਾ ਸਰਪੰਚ ਦੇਖ ਲਓ, ਆ ਦੇਖੋ ਕੀ ਕਰਦਾ ਆ। ਆ ਦੇਖ ਲਓ ਮੁੰਡਾ, ਆ ਦੇਖ ਲਓ ਜੀ, ਆ ਦੇਖੋ ਕੀ ਕੀਤਾ। ਆ ਦੇਖ ਲਓ ਜੀ, ਆ ਪੰਚ ਆ ਜੀ, ਦੇਖ ਲਓ, ਇਹ ਦੇਖੋ ਜੀ ਕੀ ਕੀਤਾ। ਆ ਦੇਖ ਲਓ, ਆ ਦੇਖ ਲਓ, ਮਤਲਬ ਵੀ ਕੋਈ। ਆ ਦੇਖੋ ਜੀ, ਆ ਦੇਖੋ, ਆ ਦੇਖੋ ਕੀ ਕੀਤਾ, ਆ ਦੇਖੋ ਸਰਪੰਚ ਨੇ।
ਗੁਰਦਿਆਲ ਸਿੰਘ।
ਕਿੱਥੇ ਰਹਿਣ ਵਾਲੇ ਭਾਜੀ?
ਭੁੱਲਰਾਈ।
ਕੀ ਮਾਮਲਾ ਜਿਹੜੀ ਸੱਟਾਂ ਲੱਗੀਆਂ ਤੁਹਾਡੇ, ਸਿਵਲ ਚ ਆਏ ਆ?
ਮਾਮਲਾ ਕੁਛ ਵੀ ਨਹੀਂ ਆ, ਸਾਡੇ ਆਪਣੇ ਘਰ ਦੇ ਵਿੱਚ ਬੈਠੇ ਸੀ ਬੜੇ ਸੋਹਣੇ, ਅਸੀਂ ਆਪਣੇ ਘਰ 'ਚ ਗੁੱਜਰ ਬਿਠਾ ਲਏ ਬਗਲ ਦੇ ਵਿੱਚ ਆਪਣੇ ਦੇ।
ਹਾਂਜੀ।
ਇਹ ਇਸੇ ਗੱਲ ਇਕੱਠੇ ਹੋ ਕੇ ਪੈ ਗਏ ਸਾਰੇ ਜਾਣੇ।
ਕੌਣ ਸੀ ਇਹ ਵਿਅਕਤੀ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਇੱਕ ਸਰਪੰਚ, ਰਾਜੂ ਸਰਪੰਚ।
ਅੱਛਾ ਜੀ।
ਇੱਕ ਮੰਗਾ, ਇੱਕ ਬਿੱਟੂ, ਇੱਕ ਪੰਜ ਛੇ ਜਣੇ ਹੋਰ ਸੀਗੇ।
ਅੱਛਾ ਜੀ, ਇਹ ਮੌਕੇ ਦੇ ਸਰਪੰਚ ਵਾ?
ਇਹ ਮੌਕੇ ਦਾ ਸਰਪੰਚ ਆ।
ਕੀ ਨਾਮ ਕੀ ਇਹਨਾਂ ਦਾ?
ਰਜਤ ਭਨੋਟ।
ਕੀ ਲੜਾਈ ਦਾ ਕੋਈ ਕਾਰਨ ਕੋਈ ਕੀ?
ਲੜਾਈ ਦਾ ਕਾਰਨ ਇਹ ਵੀ ਤੁਸੀਂ ਗੁੱਜਰ ਕਾਹਦੇ ਬਿਠਾ ਲਏ ਆ? ਅੱਛਾ। ਆਪਣੇ ਘਰ ਬਿਠਾ ਲਏ, ਆਪਣੇ ਬਗਲ 'ਚ ਬਿਠਾ ਲਏ ਵਾ।
ਅੱਛਾ ਜੀ।
ਕਿਸੇ ਦਾ ਉੱਥੇ ਕੋਈ ਰਹਿੰਦਾ ਨਹੀਂ ਗਾ।
ਮਤਲਬ ਤੁਹਾਡੀ ਆਪਣੀ ਪ੍ਰਾਪਰਟੀ ਹੈ ਜਿੱਥੇ ਤੁਸੀਂ ਬਿਠਾਏ ਆ?
ਵਿੱਚ ਬਿਠਾ ਲਏ, ਮੇਰੀ ਪੱਗ ਵੀ ਲਾਹੀ ਇਹਨਾਂ ਨੇ, ਮੇਰੀ ਦਾੜ੍ਹੀ ਵੀ ਪੱਟੀ। ਸਾਰਿਆਂ ਨੇ ਇਕੱਠੇ ਹੋ ਕੇ ਪੱਗ ਲਾਹ ਕੇ ਦਾੜ੍ਹੀ ਪੱਟੀ ਇਹਨਾਂ ਨਾਲੇ ਗਾਲਾਂ ਕੱਢੀਆਂ ਜਿਹੜੀਆਂ ਧਰਮ ਦੇ ਨਾਂ ਤੇ।
ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਘੱਟੋ ਘੱਟ 15 ਬੰਦੇ ਸੀ, 20 ਬੰਦੇ।
ਤੇ ਮੌਕੇ ਤੇ ਸਿਵਲ ਦੇ ਵਿੱਚ ਕੌਣ ਲੈ ਕੇ ਆਇਆ?
ਮੌਕੇ ਤੇ ਮੇਰਾ ਬੇਟਾ ਮੈਨੂੰ ਲੈ ਕੇ ਆਇਆ। ਆ ਭਾਈ ਹੁਣੀ ਆਏ, ਮਾਮਾ ਸਾਹਿਬ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ, ਜਿਸ ਤਰ੍ਹਾਂ ਨਾਲ ਸੱਟ ਲੱਗੇ ਤੁਹਾਡੇ?
ਕਾਰਨ ਇਹ ਆ, ਸਾਡੇ ਕੋਲ ਇਨਸਾਫ ਦਵਾਇਆ ਜਾਵੇ, ਜੇ ਅਸੀਂ ਗਲਤ ਹਾਂ ਫੇਰ ਸਾਨੂੰ ਧੱਕਾ ਕੀਤਾ, ਮੇਰੀ ਪੱਗ ਲਾਹੀ ਆ, ਮੇਰੀ ਦਾੜ੍ਹੀ ਪੱਟੀ ਆ, ਮੈਨੂੰ ਧਰਮ ਦੇ ਨਾਂ ਤੇ ਗਾਲਾਂ ਕੱਢੀਆਂ। ਠੀਕ ਹੈ, ਉਹ ਮਾਰਿਆ।
ਤੁਹਾਡਾ?
ਮੇਰਾ ਨਾਮ ਗਗਨਦੀਪ।
ਕਿੱਥੇ ਰਹਿਣ ਵਾਲੇ ਭਾਜੀ?
ਭੁੱਲਰਾਈ ਦਾ ਜੀ।
ਕੀ ਹੋਇਆ ਜਿਹੜੇ ਦਾਖਲ ਹੋਏ ਸਿਵਲ ਚ?
ਭਾਜੀ, ਇਹ ਲੜਦੇ ਪਏ ਸੀ, ਮੈਂ ਗਿਆ ਤਾਂ ਉੱਦਾਂ ਹੀ ਗਿਆ, ਮੈਂ ਚਲੋ ਆਪਣੇ ਹਵੇਲੀ ਵੱਲ ਨੂੰ ਜਾਂਦਾ ਹੁੰਦਾ।
ਹਾਂਜੀ।
ਇਹਨਾਂ ਨੇ, ਮੈਂ ਸਰਪੰਚ ਦੇ ਨਾਲ ਵੀ ਹੁੰਦਾ ਕਈ ਵੇਲੇ, ਇਹਨਾਂ ਨੇ ਮੇਰੇ ਨਾਲ ਵੀ ਹੱਥੋਂ ਪਾਈ ਕਰਤੀ ਬਾਅਦ ਚ ਨਹੀਂ ਆਉਂਦੇ ਆਉਂਦੇ ਨੂੰ ਮੁੜ ਕੇ।
ਤੇ ਇਹਨੇ ਓਂਕਾਰ ਜੀ, ਇਹਦਾ ਮੁੰਡਾ ਜੀ, ਇਹਦਾ ਮੁੰਡਾ ਕਹਿੰਦਾ ਮੈਂ ਤੈਨੂੰ ਦੇਖਣਾ ਜੀ।
ਅੱਛਾ ਜੀ।
ਇਹਨੇ ਜੀ ਮੈਨੂੰ ਕੁੱਟਿਆ ਬੰਜਿਆਂ ਨਾਲ, ਇਹਨਾਂ ਦੇ ਇਹ ਚਾਰ ਪੰਜ ਜਾਣੇ ਸੀਗੇ ਜੀ। ਇਹਨੇ ਮੇਰੇ ਬੰਜਿਆਂ ਨਾਲ। ਉਹਨਾਂ ਦਾ ਨਾਮ ਭਾਜੀ ਓਂਕਾਰ ਸਿੰਘ।
ਇਹ ਕਿੱਥੇ ਰਹਿਣ ਵਾਲੇ ਆ?
ਇਹ ਵੀ ਪਿੰਡ ਭੁੱਲਾਰਾਈ ਦੇ ਰਹਿਣ ਵਾਲੇ ਆ ਜੀ।
ਕੀ ਭਾਜੀ, ਲੜਾਈ ਦਾ ਕਾਰਨ ਕੁਛ ਹੈ ਕੋਈ? ਕੀ ਹੈ ਕਾਰਨ?
ਇਹ ਜੀ ਪਤਾ ਨਹੀਂ ਜੀ, ਇਹਨਾਂ ਦੀ ਗੁੱਜਰਾਂ ਤਾਂ ਆਪਸ ਵਿੱਚ ਹੀ ਗੁੱਜਰ ਗਾਜਰ ਰੱਖਣ ਤੋਂ ਲੜਾਈ ਹੋਈ। ਰਿਹਾਇਸ਼ੀ ਇਲਾਕੇ 'ਚ ਇਹਨਾਂ ਨੇ ਗੁੱਜਰ ਰਖਾਏ ਹੋਏ ਆ, ਉਸ ਕਰਕੇ ਇਹਨਾਂ ਦੀ ਬਹਿਸ ਬਸਾਈ ਹੋਈ ਜੀ।
ਅੱਛਾ ਜੀ। ਇਹ
ਮੈਨੂੰ ਪਤਾ ਹੀ ਨਹੀਂ ਸੀਗਾ, ਮੈਨੂੰ ਕਾਹਦੇ ਵਿੱਚ ਇਹਨਾਂ ਨੇ ਘਸੀੜ ਲਿਆ ਇੱਦਾਂ।
ਤੁਹਾਨੂੰ ਕਿੰਨੇ ਕੁ ਜਣਿਆਂ ਨੇ ਕੁੱਟਿਆ?
ਇਹ ਸੀਗੇ ਜੀ ਚਾਰ ਕੁ ਜਾਣੇ, ਬਾਕੀਆਂ ਦਾ ਮੈਨੂੰ ਪਤਾ ਨਹੀਂ ਜੀ, ਮੈਨੂੰ ਇੱਕ ਦੋ ਹੀ ਪਛਾਣ ਹੋਈ ਜੀ।
ਕੀ ਪਿੰਡ ਦੇ ਬੰਦੇ ਸੀ ਕਿ ਬਾਹਰਲੇ ਸੀ?
ਨਹੀਂ, ਉਹ ਬਾਹਰਲੇ ਸੀ ਜੀ, ਇਹਨਾਂ ਨੇ ਬਾਹਰੋਂ ਸੱਦੇ ਹੋਏ ਆ ਜੀ ਮੁੰਡੇ, ਪਤਾ ਨਹੀਂ।
ਭਾਜੀ, ਕੀ ਨਾਮ ਆਪਣਾ?
ਮੇਰਾ ਅਸ਼ਵਨੀ ਕੁਮਾਰ।
ਕੀ ਹੋਇਆ ਜਿਹੜੇ ਸਿਵਲ 'ਚ ਦਾਖਲ ਹੋਏ ਆ?
ਮੈਂ ਤਾਂ ਉੱਥੇ ਭਰਾਵਾ ਬੰਦੇ ਇਕੱਠੇ ਹੋਏ ਸੀ, ਮੈਂ ਚਲੇ ਗਿਆ।
ਹੂੰ।
ਪਤਾ ਨਹੀਂ, ਮੈਂ ਇਹੀ ਕਿਹਾ, ਮੈਂ ਕਿਹਾ ਗੁਰਦਿਆਲ ਕਾਹਲੇ ਬੰਦੇ ਤੁਸੀਂ ਬਾਹਰਲੇ ਸੱਦੇ ਆ?
ਹੂੰ।
ਇਹਨੇ ਬਾਹਰਲੇ ਸੱਦੇ ਸੀ ਬੰਦੇ।
ਹੂੰ।
ਮੈਂ ਕਿਹਾ ਆਪਾਂ ਬੈਠ ਕੇ ਹੀ ਗੱਲ ਕਰ ਲੈਂਦੇ ਹਾਂ।
ਹੂੰ।
ਤੈਨੂੰ ਕਹਿੰਦਾ ਕੀ ਪਤਾ, ਤੈਨੂੰ ਕੀ ਪਤਾ। ਮੇਰੇ ਗੁਰਦਿਆਲ ਦਾ ਮੁੰਡਾ।
ਕੌਣ ਕਹਿੰਦਾ? ਤੁਸੀਂ ਕਿੱਥੇ ਰਹਿਣ ਵਾਲੇ ਆ?
ਮੈਂ ਉੱਥੇ ਹੀ ਢੱਕੀ ਦਾ ਜੀ।
ਕਿੱਥੇ?
ਭੁੱਲਰਾਈ ਢੱਕੀ।
ਕੀ ਕਾਰਨ ਕੀ ਹੈ ਲੜਾਈ ਦਾ? ਕੀ ਹੋਇਆ ਕੀ?
ਲੜਾਈ ਮੈਂ ਤਾਂ ਹਾਲੇ ਪਹੁੰਚਿਆ ਹੀ ਸੀ।
ਹੂੰ।
ਮੈਂ ਤਾਂ ਇਹੀ ਕਿਹਾ, ਮੈਂ ਕਿਹਾ ਬਾਹਰਲੇ ਬੰਦੇ ਕਾਹਲੇ ਸੱਦ ਲਏ ਵਿੱਚ, ਜੇ ਹੋਈ ਵੀ ਆ ਕੋਈ ਮਾੜੀ ਮੋਟੀ, ਸਾਡੇ ਬਾਹਰਲੇ ਨਹੀਂ ਨਾ ਸੱਦਣੇ ਚਾਹੀਦੇ।
ਅੱਛਾ ਅੱਛਾ।
ਜੇ ਤੁਹਾਡੀ ਕੋਈ ਗੱਲ ਵੀ ਆ, ਤੁਸੀਂ ਆਪਣੇ ਬੰਦਿਆਂ ਨਾਲ ਬੈਠ ਕੇ ਗੱਲ ਕਰੋ।
ਹੂੰ।
ਬਸ ਇੱਦਾਂ ਹੀ ਮੇਰੇ ਬੱਕੀ।
ਕਿੰਨੇ ਕੁ ਸਿਆਣੇ ਸੀ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਮੁੰਡਾ ਸੀ ਗੁਰਦਿਆਲ ਦਾ।
ਕਿਸ ਚੀਜ਼ ਕੀ?
ਮੇਰੇ ਪਤਾ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ। ਪਹਿਲਾਂ ਮੇਰੇ ਬੱਖੀ 'ਚ ਮਾਰਿਆ ਮੁੱਕਾ ਜਿਹਾ, ਮੈਂ ਐਂ ਹੋਇਆ ਮਾੜਾ ਜਿਹਾ, ਮੇਰੇ ਇੱਥੇ ਪਤਾ ਹੀ ਨਹੀਂ ਲੱਗਾ ਮੈਨੂੰ।
ਇਹ ਮਾਰਿਆ ਕਿੰਨੇ? ਕੀ ਨਾਮ ਉਹਨਾਂ ਦਾ?
ਓਂਕਾਰ ਸਿੰਘ।
ਅੱਛਾ ਜੀ। ਤੇ ਕਿੰਨੇ ਜਾਣੇ ਤੁਹਾਡੇ ਨਾਲ, ਕਿੰਨੇ ਜਾਣੇ ਜ਼ਖਮੀ ਹੋਏ?
ਮੈਨੂੰ ਪਤਾ ਹੀ ਨਹੀਂ ਲੱਗਾ। ਫਿਰ ਮੇਰੇ ਜਦੋਂ ਵੱਜ ਗਈ, ਮੈਂ ਡਿੱਗ ਪਿਆ ਉੱਥੇ।
ਅੱਛਾ।
ਫਿਰ ਮੇਰਾ ਮੁੰਡਾ ਆ ਗਿਆ, ਮੈਨੂੰ ਇਹਨੇ ਫੜਿਆ ਦਵਾ ਦਵ।
ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ?
ਇਹ ਮੁੰਡਾ ਮੰਗਾ।
ਅੱਜ ਇਨਫੋਰਮੇਸ਼ਨ ਮਿਲੀ ਜੀ, ਭੁੱਲਾਰਾਈ ਦੇ ਵਿੱਚ ਲੜਾਈ ਹੋਈ ਆ ਵੀ ਬੰਦੇ ਆ ਕੇ ਸਿਵਲ ਹਸਪਤਾਲ ਦਾਖਲ ਆ। ਇੱਥੇ ਸਿਵਲ ਹਸਪਤਾਲ MLR ਹਾਸਲ ਕੀਤੀਆਂ ਵਾ। ਇੱਕ ਬੰਨੇ ਗੁਰਦਿਆਲ ਸਿੰਘ ਆ, ਇੱਕ ਬੰਨੇ ਅਸ਼ਵਨੀ ਕੁਮਾਰ ਤੇ ਦੋ ਬੰਦੇ ਹੈਗੇ ਦਾਖਲ। ਇਹਨਾਂ ਦੇ ਜੋ ਸਟੇਟਮੈਂਟ ਲਿਖਾਉਂਦੇ ਅਨੁਸਾਰ ਕਾਰਵਾਈ ਕਰਾਂਗੇ।
ਕੀ ਕਾਰਨ ਕੀ ਹੈ ਲੜਾਈ ਦਾ ਸਾਹਮਣੇ ਆਇਆ ਕੁਛ?
ਕਾਰਨ ਕੋਈ ਇਹਨਾਂ ਦਾ ਮੈਂ ਵਰਬਲੀ ਪੁੱਛਿਆ ਵਾ, ਦੱਸਿਆ ਗੁੱਜਰ ਰੱਖੇ ਹੋਏ ਸੀ, ਗੁੱਜਰਾਂ ਨੂੰ ਮਤਲਬ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਇਹ ਕਹਿ ਰਹੇ, ਹੋਰ ਤਾਂ ਕੋਈ
ਹੂੰ ਹੂੰ।
ਇਹ ਲੜਾਈ ਪਿੰਡ ਦੇ ਵਿੱਚ ਹੋਈ ਕਿ ਪਿੰਡ ਤੋਂ ਬਾਹਰ?
ਮਤਲਬ ਲੜਾਈ ਪਿੰਡ ਦੇ ਵਿੱਚ ਹੀ ਹੋਈ ਆ।
ਹੂੰ।
ਬਾਕੀ ਹਸਪਤਾਲ ਦੇ ਵਿੱਚ ਆਏ ਆ, ਬਾਕੀ ਮੌਕਾ ਦੇਖ ਕੇ ਡਿਟੇਲ ਤੁਹਾਨੂੰ ਦੱਸ।
ਇੱਥੇ ਹਸਪੀਟਲ 'ਚ ਵੀ ਅੰਦਰ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਹੋਈ ਆ।
ਹਾਂਜੀ,
ਹੱਥੋਂ ਪਾਈ ਹਸਪੀਟਲ ਦੇ ਵਿੱਚ ਹੋਈ ਹੋਈ ਆ, ਦੋਨੇ ਤਰ੍ਹਾਂ ਹੋਈਆਂ।
ਨਹੀਂ, ਇੱਦਾਂ ਦੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ, ਸਾਡੇ ਸਾਹਮਣੇ ਨਹੀਂ ਹੋਈ, ਕਿਤੇ ਪਹਿਲਾਂ ਹੋਈ ਹੋਊ ਤਾਂ ਪਤਾ ਨਹੀਂ। 10 ਮਿੰਟ 'ਚ ਇਹ ਆ ਗਏ।
ਤੇ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੋ ਬਿਆਨ ਲਿਖਾਉਂਦੇ ਜੀ, ਜਿਸ ਅਨੁਸਾਰ ਕਾਰਵਾਈ ਬਣੂਗੀ ਕਰ ਦਾਂਗੇ।